'ਚ ਦਿੱਤੇ ਹੈਗੇ, ਜਿਸ ਦੇ ਅੰਡਰ ਅਸੀਂ ਚਾਰ ਨਸ਼ਾ ਤਸਕਰ ਫੜੇ ਨੇ ਤੇ 159 ਗ੍ਰਾਮ ਜਿਹੜੀ ਆਪਾਂ ਕੀ ਹੈਰੋਇਨ ਬਰਾਮਦਗੀ ਕੀਤੀ ਹੈ। ਇਹਦੇ 'ਚ ਇੱਕ ਮੁਕੱਦਮਾ ਤੇ ਅਸੀਂ ਸਿਟੀ ਫਰੀਦਕੋਟ ਥਾਣੇ ਦਰਜ ਕੀਤਾ ਹੈਗਾ, ਜਿਸ 'ਚ ਇੱਕ ਦੋਸ਼ੀ ਹੈ ਤੇ ਉਹਦੇ ਕੋਲ ਅਸੀਂ 10 ਗ੍ਰਾਮ ਹੈਰੋਇਨ ਫੜੀ ਹੈ ਜੀ।
ਜੀ।
ਤੇ ਜਿਹੜਾ ਇੱਕ ਅਸੀਂ ਸਦਰ ਫਰੀਦਕੋਟ ਦਰਜ ਕੀਤਾ ਜੀ ਮੁਕੱਦਮਾ, ਉਹਦੇ ਕੋਲ 59 ਗ੍ਰਾਮ ਹੈਰੋਇਨ ਫੜੀ ਹੈ ਦੋਸ਼ੀ ਤੋਂ ਤੇ ਇੱਕ ਮੋਟਰਸਾਈਕਲ ਅਸੀਂ ਫੜਿਆ ਜੀ। ਤੇ ਇੱਕ ਮੁਕੱਦਮਾ ਅਸੀਂ ਫਿਰ ਸਿਟੀ ਕੋਟਕਪੂਰੇ ਦਰਜ ਕੀਤਾ ਹੈ ਜੀ, ਤੇ ਉਹਦੇ 'ਚ ਦੋ ਦੋਸ਼ੀ ਹੈਗੇ ਆ, ਦੋਵੇਂ ਕੋਟਕਪੂਰੇ ਦੇ ਹੈਗੇ ਆ। ਉਹਨਾਂ ਕੋਲ ਅਸੀਂ 90 ਗ੍ਰਾਮ ਹੈਰੋਇਨ ਫੜੀ ਹੈ। ਤੇ ਉਹ ਜਿਹੜੇ ਹੈਗੇ ਆ ਦੋਸ਼ੀ ਹੈਗੇ, ਇਹਨਾਂ ਤੇ ਅਸਲਾ ਐਕਟ ਦਾ ਤੇ ਐਕਸਾਈਜ਼ ਐਕਟ ਦੇ ਪਹਿਲਾਂ ਧਾਰੇ, ਜਾਣੀ ਕਿ ਧਾਰਾਵਾਂ ਦੇ ਤਹਿਤ ਮੁਕੱਦਮੇ ਦਰਜ ਨੇ। ਇੱਕ ਦੇ ਤਾਂ ਬਠਿੰਡੇ ਥਾਣੇ, ਥਾਣਾ ਰਾਮਾ ਹੈਗਾ, ਉੱਥੇ ਦਰਜ ਹੈ। ਇੱਕ ਐਸਐਸਓਸੀ ਮੁਹਾਲੀ ਨੇ ਉਹਨਾਂ ਤੇ ਅਸਲਾ ਐਕਟ ਦਾ ਪਰਚਾ ਦਰਜ ਕੀਤਾ ਇਹ ਦੋਸ਼ੀ 'ਚ। ਦੱਸਣਾ ਚਾਹਾਂਗੇ ਕਿ ਸਾਡੇ ਐਸਐਸਪੀ ਸਰ ਨੇ ਇਹ ਇੱਕ ਮੁਹਿੰਮ ਚਲਾਈ ਹੋਈ ਹੈ ਨਸ਼ਾ ਤਸਕਰਾਂ ਦੇ ਖਿਲਾਫ। ਉਹਦੇ ਤਹਿਤ ਅਸੀਂ ਨਾ ਪਿਛਲੇ 24 ਘੰਟਿਆਂ 'ਚ ਤਿੰਨ ਮੁਕੱਦਮੇ ਅਲੱਗ-ਅਲੱਗ ਜਾਣੀ ਕਿ ਥਾਣਿਆਂ 'ਚ ਦਿੱਤੇ ਹੈਗੇ, ਜਿਸ ਦੇ ਅੰਡਰ ਅਸੀਂ ਚਾਰ ਨਸ਼ਾ ਤਸਕਰ ਫੜੇ ਨੇ ਤੇ 159 ਗ੍ਰਾਮ ਜਿਹੜੀ ਆਪਾਂ ਕੀ ਹੈਰੋਇਨ ਬਰਾਮਦਗੀ ਕੀਤੀ ਹੈ। ਇਹਦੇ 'ਚ ਇੱਕ ਮੁਕੱਦਮਾ ਤੇ ਅਸੀਂ ਸਿਟੀ ਫਰੀਦਕੋਟ ਥਾਣੇ ਦਰਜ ਕੀਤਾ ਹੈਗਾ, ਜਿਸ 'ਚ ਇੱਕ ਦੋਸ਼ੀ ਹੈ ਤੇ ਉਹਦੇ ਕੋਲ ਅਸੀਂ 10 ਗ੍ਰਾਮ ਹੈਰੋਇਨ ਫੜੀ ਹੈ ਜੀ।
ਜੀ।
ਤੇ ਜਿਹੜਾ ਇੱਕ ਅਸੀਂ ਸਦਰ ਫਰੀਦਕੋਟ ਦਰਜ ਕੀਤਾ ਜੀ ਮੁਕੱਦਮਾ, ਉਹਦੇ ਕੋਲ 59 ਗ੍ਰਾਮ ਹੈਰੋਇਨ ਫੜੀ ਹੈ ਦੋਸ਼ੀ ਤੋਂ ਤੇ ਇੱਕ ਮੋਟਰਸਾਈਕਲ ਅਸੀਂ ਫੜਿਆ ਜੀ। ਤੇ ਇੱਕ ਮੁਕੱਦਮਾ ਅਸੀਂ ਫਿਰ ਸਿਟੀ ਕੋਟਕਪੂਰੇ ਦਰਜ ਕੀਤਾ ਹੈ ਜੀ, ਤੇ ਉਹਦੇ 'ਚ ਦੋ ਦੋਸ਼ੀ ਹੈਗੇ ਆ, ਦੋਵੇਂ ਕੋਟਕਪੂਰੇ ਦੇ ਹੈਗੇ ਆ। ਉਹਨਾਂ ਕੋਲ ਅਸੀਂ 90 ਗ੍ਰਾਮ ਹੈਰੋਇਨ ਫੜੀ ਹੈ। ਤੇ ਉਹ ਜਿਹੜੇ ਹੈਗੇ ਆ ਦੋਸ਼ੀ ਹੈਗੇ, ਇਹਨਾਂ ਤੇ ਅਸਲਾ ਐਕਟ ਦਾ ਤੇ ਐਕਸਾਈਜ਼ ਐਕਟ ਦੇ ਪਹਿਲਾਂ ਧਾਰੇ, ਜਾਣੀ ਕਿ ਧਾਰਾਵਾਂ ਦੇ ਤਹਿਤ ਮੁਕੱਦਮੇ ਦਰਜ ਨੇ। ਇੱਕ ਦੇ ਤਾਂ ਬਠਿੰਡੇ ਥਾਣੇ, ਥਾਣਾ ਰਾਮਾ ਹੈਗਾ, ਉੱਥੇ ਦਰਜ ਹੈ। ਇੱਕ ਐਸਐਸਓਸੀ ਮੁਹਾਲੀ ਨੇ ਉਹਨਾਂ ਤੇ ਅਸਲਾ ਐਕਟ ਦਾ ਪਰਚਾ ਦਰਜ ਕੀਤਾ ਇਹ ਦੋਸ਼ੀ 'ਚ। ਦੱਸਣਾ ਚਾਹਾਂਗੇ ਕਿ ਸਾਡੇ ਐਸਐਸਪੀ ਸਰ ਨੇ ਇਹ ਇੱਕ ਮੁਹਿੰਮ ਚਲਾਈ ਹੋਈ ਹੈ ਨਸ਼ਾ ਤਸਕਰਾਂ ਦੇ ਖਿਲਾਫ। ਉਹਦੇ ਤਹਿਤ ਅਸੀਂ ਨਾ ਪਿਛਲੇ 24 ਘੰਟਿਆਂ 'ਚ ਤਿੰਨ ਮੁਕੱਦਮੇ ਅਲੱਗ-ਅਲੱਗ ਜਾਣੀ ਕਿ ਥਾਣਿਆਂ 'ਚ ਦਿੱਤੇ ਹੈਗੇ, ਜਿਸ ਦੇ ਅੰਡਰ ਅਸੀਂ ਚਾਰ ਨਸ਼ਾ ਤਸਕਰ ਫੜੇ ਨੇ ਤੇ 159 ਗ੍ਰਾਮ ਜਿਹੜੀ ਆਪਾਂ ਕੀ ਹੈਰੋਇਨ ਬਰਾਮਦਗੀ ਕੀਤੀ ਹੈ। ਇਹਦੇ 'ਚ ਇੱਕ ਮੁਕੱਦਮਾ ਤੇ ਅਸੀਂ ਸਿਟੀ ਫਰੀਦਕੋਟ ਥਾਣੇ ਦਰਜ ਕੀਤਾ ਹੈਗਾ, ਜਿਸ 'ਚ ਇੱਕ ਦੋਸ਼ੀ ਹੈ ਤੇ ਉਹਦੇ ਕੋਲ ਅਸੀਂ 10 ਗ੍ਰਾਮ ਹੈਰੋਇਨ ਫੜੀ ਹੈ ਜੀ।
ਜੀ।
ਤੇ ਜਿਹੜਾ ਇੱਕ ਅਸੀਂ ਸਦਰ ਫਰੀਦਕੋਟ ਦਰਜ ਕੀਤਾ ਜੀ ਮੁਕੱਦਮਾ, ਉਹਦੇ ਕੋਲ 59 ਗ੍ਰਾਮ ਹੈਰੋਇਨ ਫੜੀ ਹੈ ਦੋਸ਼ੀ ਤੋਂ ਤੇ ਇੱਕ ਮੋਟਰਸਾਈਕਲ ਅਸੀਂ ਫੜਿਆ ਜੀ। ਤੇ ਇੱਕ ਮੁਕੱਦਮਾ ਅਸੀਂ ਫਿਰ ਸਿਟੀ ਕੋਟਕਪੂਰੇ ਦਰਜ ਕੀਤਾ ਹੈ ਜੀ, ਤੇ ਉਹਦੇ 'ਚ ਦੋ ਦੋਸ਼ੀ ਹੈਗੇ ਆ, ਦੋਵੇਂ ਕੋਟਕਪੂਰੇ ਦੇ ਹੈਗੇ ਆ। ਉਹਨਾਂ ਕੋਲ ਅਸੀਂ 90 ਗ੍ਰਾਮ ਹੈਰੋਇਨ ਫੜੀ ਹੈ। ਤੇ ਉਹ ਜਿਹੜੇ ਹੈਗੇ ਆ ਦੋਸ਼ੀ ਹੈਗੇ, ਇਹਨਾਂ ਤੇ ਅਸਲਾ ਐਕਟ ਦਾ ਤੇ ਐਕਸਾਈਜ਼ ਐਕਟ ਦੇ ਪਹਿਲਾਂ ਧਾਰੇ, ਜਾਣੀ ਕਿ ਧਾਰਾਵਾਂ ਦੇ ਤਹਿਤ ਮੁਕੱਦਮੇ ਦਰਜ ਨੇ। ਇੱਕ ਦੇ ਤਾਂ ਬਠਿੰਡੇ ਥਾਣੇ, ਥਾਣਾ ਰਾਮਾ ਹੈਗਾ, ਉੱਥੇ ਦਰਜ ਹੈ। ਇੱਕ ਐਸਐਸਓਸੀ ਮੁਹਾਲੀ ਨੇ ਉਹਨਾਂ ਤੇ ਅਸਲਾ ਐਕਟ ਦਾ ਪਰਚਾ ਦਰਜ ਕੀਤਾ ਇਹ ਦੋਸ਼ੀ 'ਚ। ਦੱਸਣਾ ਚਾਹਾਂਗੇ ਕਿ ਸਾਡੇ ਐਸਐਸਪੀ ਸਰ ਨੇ ਇਹ ਇੱਕ ਮੁਹਿੰਮ ਚਲਾਈ ਹੋਈ ਹੈ ਨਸ਼ਾ ਤਸਕਰਾਂ ਦੇ ਖਿਲਾਫ। ਉਹਦੇ ਤਹਿਤ ਅਸੀਂ ਨਾ ਪਿਛਲੇ 24 ਘੰਟਿਆਂ 'ਚ ਤਿੰਨ ਮੁਕੱਦਮੇ ਅਲੱਗ-ਅਲੱਗ ਜਾਣੀ ਕਿ ਥਾਣਿਆਂ 'ਚ ਦਿੱਤੇ ਹੈਗੇ, ਜਿਸ ਦੇ ਅੰਡਰ ਅਸੀਂ ਚਾਰ ਨਸ਼ਾ ਤਸਕਰ ਫੜੇ ਨੇ ਤੇ 159 ਗ੍ਰਾਮ ਜਿਹੜੀ ਆਪਾਂ ਕੀ ਹੈਰੋਇਨ ਬਰਾਮਦਗੀ ਕੀਤੀ ਹੈ। ਇਹਦੇ 'ਚ ਇੱਕ ਮੁਕੱਦਮਾ ਤੇ ਅਸੀਂ ਸਿਟੀ ਫਰੀਦਕੋਟ ਥਾਣੇ ਦਰਜ ਕੀਤਾ ਹੈਗਾ, ਜਿਸ 'ਚ ਇੱਕ ਦੋਸ਼ੀ ਹੈ ਤੇ ਉਹਦੇ ਕੋਲ ਅਸੀਂ 10 ਗ੍ਰਾਮ ਹੈਰੋਇਨ ਫੜੀ ਹੈ ਜੀ। ਤੇ ਜਿਹੜਾ ਇੱਕ ਅਸੀਂ ਸਦਰ ਫਰੀਦਕੋਟ ਦਰਜ ਕੀਤਾ ਜੀ ਮੁਕੱਦਮਾ, ਉਹਦੇ ਕੋਲ 59 ਗ੍ਰਾਮ ਹੈਰੋਇਨ ਫੜੀ ਹੈ ਦੋਸ਼ੀ ਤੋਂ ਤੇ ਇੱਕ ਮੋਟਰਸਾਈਕਲ ਅਸੀਂ ਫੜਿਆ ਜੀ। ਤੇ ਇੱਕ ਮੁਕੱਦਮਾ ਅਸੀਂ ਫਿਰ ਸਿਟੀ ਕੋਟਕਪੂਰੇ ਦਰਜ ਕੀਤਾ ਹੈ ਜੀ, ਤੇ ਉਹਦੇ 'ਚ ਦੋ ਦੋਸ਼ੀ ਹੈਗੇ ਆ, ਦੋਵੇਂ ਕੋਟਕਪੂਰੇ ਦੇ ਹੈਗੇ ਆ। ਉਹਨਾਂ ਕੋਲ ਅਸੀਂ 90 ਗ੍ਰਾਮ ਹੈਰੋਇਨ ਫੜੀ ਹੈ। ਤੇ ਉਹ ਜਿਹੜੇ ਹੈਗੇ ਆ ਦੋਸ਼ੀ ਹੈਗੇ, ਇਹਨਾਂ ਤੇ ਅਸਲਾ ਐਕਟ ਦਾ ਤੇ ਐਕਸਾਈਜ਼ ਐਕਟ ਦੇ ਪਹਿਲਾਂ ਧਾਰੇ ਜਾਣੀ ਕਿ ਧਾਰਾਵਾਂ ਦੇ ਤਹਿਤ ਮੁਕੱਦਮੇ ਦਰਜ ਨੇ। ਇੱਕ ਦੇ ਤਾਂ ਬਠਿੰਡੇ ਥਾਣੇ, ਥਾਣਾ ਰਾਮਾ ਹੈਗਾ, ਉੱਥੇ ਦਰਜ ਹੈ। ਇੱਕ ਐਸਐਸਓਸੀ ਮੁਹਾਲੀ ਨੇ ਉਹਨਾਂ ਤੇ ਅਸਲਾ ਐਕਟ ਦਾ ਪਰਚਾ ਦਰਜ ਕੀਤਾ ਇਹ ਦੋਸ਼ੀ 'ਚ। ਦੱਸਣਾ ਚਾਹਾਂਗੇ ਕਿ ਸਾਡੇ ਐਸਐਸਪੀ ਸਰ ਨੇ ਇਹ ਇੱਕ ਮੁਹਿੰਮ ਚਲਾਈ ਹੋਈ ਹੈ ਨਸ਼ਾ ਤਸਕਰਾਂ ਦੇ ਖਿਲਾਫ। ਉਹਦੇ ਤਹਿਤ ਅਸੀਂ ਨਾ ਪਿਛਲੇ 24 ਘੰਟਿਆਂ 'ਚ ਤਿੰਨ ਮੁਕੱਦਮੇ ਅਲੱਗ-ਅਲੱਗ ਜਾਣੀ ਕਿ ਥਾਣਿਆਂ 'ਚ ਦਿੱਤੇ ਹੈਗੇ, ਜਿਸ ਦੇ ਅੰਡਰ ਅਸੀਂ ਚਾਰ ਨਸ਼ਾ ਤਸਕਰ ਫੜੇ ਨੇ ਤੇ 159 ਗ੍ਰਾਮ ਜਿਹੜੀ ਆਪਾਂ ਕੀ ਹੈਰੋਇਨ ਬਰਾਮਦਗੀ ਕੀਤੀ ਹੈ। ਇਹਦੇ 'ਚ ਇੱਕ ਮੁਕੱਦਮਾ ਤੇ ਅਸੀਂ ਸਿਟੀ ਫਰੀਦਕੋਟ ਥਾਣੇ ਦਰਜ ਕੀਤਾ ਹੈਗਾ, ਜਿਸ 'ਚ ਇੱਕ ਦੋਸ਼ੀ ਹੈ ਤੇ ਉਹਦੇ ਕੋਲ ਅਸੀਂ 10 ਗ੍ਰਾਮ ਹੈਰੋਇਨ ਫੜੀ ਹੈ ਜੀ। ਤੇ ਜਿਹੜਾ ਇੱਕ ਅਸੀਂ ਸਦਰ ਫਰੀਦਕੋਟ ਦਰਜ ਕੀਤਾ ਜੀ ਮੁਕੱਦਮਾ, ਉਹਦੇ ਕੋਲ 59 ਗ੍ਰਾਮ ਹੈਰੋਇਨ ਫੜੀ ਹੈ ਦੋਸ਼ੀ ਤੋਂ ਤੇ ਇੱਕ ਮੋਟਰਸਾਈਕਲ ਅਸੀਂ ਫੜਿਆ ਜੀ। ਤੇ ਇੱਕ ਮੁਕੱਦਮਾ ਅਸੀਂ ਫਿਰ ਸਿਟੀ ਕੋਟਕਪੂਰੇ ਦਰਜ ਕੀਤਾ ਹੈ ਜੀ, ਤੇ ਉਹਦੇ 'ਚ ਦੋ ਦੋਸ਼ੀ ਹੈਗੇ ਆ, ਦੋਵੇਂ ਕੋਟਕਪੂਰੇ ਦੇ ਹੈਗੇ ਆ। ਉਹਨਾਂ ਕੋਲ ਅਸੀਂ 90 ਗ੍ਰਾਮ ਹੈਰੋਇਨ ਫੜੀ ਹੈ। ਤੇ ਉਹ ਜਿਹੜੇ ਹੈਗੇ ਆ ਦੋਸ਼ੀ ਹੈਗੇ, ਇਹਨਾਂ ਤੇ ਅਸਲਾ ਐਕਟ ਦਾ ਤੇ ਐਕਸਾਈਜ਼ ਐਕਟ ਦੇ ਪਹਿਲਾਂ ਧਾਰੇ ਜਾਣੀ ਕਿ ਧਾਰਾਵਾਂ ਦੇ ਤਹਿਤ ਮੁਕੱਦਮੇ ਦਰਜ ਨੇ। ਇੱਕ ਦੇ ਤਾਂ ਬਠਿੰਡੇ ਥਾਣੇ, ਥਾਣਾ ਰਾਮਾ ਹੈਗਾ, ਉੱਥੇ ਦਰਜ ਹੈ। ਇੱਕ ਐਸਐਸਓਸੀ ਮੁਹਾਲੀ ਨੇ ਉਹਨਾਂ ਤੇ ਅਸਲਾ ਐਕਟ ਦਾ ਪਰਚਾ ਦਰਜ ਕੀਤਾ ਇਹ ਦੋਸ਼ੀ 'ਚ। ਦੱਸਣਾ ਚਾਹਾਂਗੇ ਕਿ ਸਾਡੇ ਐਸਐਸਪੀ ਸਰ ਨੇ ਇਹ ਇੱਕ ਮੁਹਿੰਮ ਚਲਾਈ ਹੋਈ ਹੈ ਨਸ਼ਾ ਤਸਕਰਾਂ ਦੇ ਖਿਲਾਫ। ਉਹਦੇ ਤਹਿਤ ਅਸੀਂ ਨਾ ਪਿਛਲੇ 24 ਘੰਟਿਆਂ 'ਚ ਤਿੰਨ ਮੁਕੱਦਮੇ ਅਲੱਗ-ਅਲੱਗ ਜਾਣੀ ਕਿ ਥਾਣਿਆਂ 'ਚ ਦਿੱਤੇ ਹੈਗੇ, ਜਿਸ ਦੇ ਅੰਡਰ ਅਸੀਂ ਚਾਰ ਨਸ਼ਾ ਤਸਕਰ ਫੜੇ ਨੇ ਤੇ 159 ਗ੍ਰਾਮ ਜਿਹੜੀ ਆਪਾਂ ਕੀ ਹੈਰੋਇਨ ਬਰਾਮਦਗੀ ਕੀਤੀ ਹੈ। ਇਹਦੇ 'ਚ ਇੱਕ ਮੁਕੱਦਮਾ ਤੇ ਅਸੀਂ ਸਿਟੀ ਫਰੀਦਕੋਟ ਥਾਣੇ ਦਰਜ ਕੀਤਾ ਹੈਗਾ, ਜਿਸ 'ਚ ਇੱਕ ਦੋਸ਼ੀ ਹੈ ਤੇ ਉਹਦੇ ਕੋਲ ਅਸੀਂ 10 ਗ੍ਰਾਮ ਹੈਰੋਇਨ ਫੜੀ ਹੈ ਜੀ। ਤੇ ਜਿਹੜਾ ਇੱਕ ਅਸੀਂ ਸਦਰ ਫਰੀਦਕੋਟ ਦਰਜ ਕੀਤਾ ਜੀ ਮੁਕੱਦਮਾ, ਉਹਦੇ ਕੋਲ 59 ਗ੍ਰਾਮ ਹੈਰੋਇਨ ਫੜੀ ਹੈ ਦੋਸ਼ੀ ਤੋਂ ਤੇ ਇੱਕ ਮੋਟਰਸਾਈਕਲ ਅਸੀਂ ਫੜਿਆ ਜੀ। ਤੇ ਇੱਕ ਮੁਕੱਦਮਾ ਅਸੀਂ ਫਿਰ ਸਿਟੀ ਕੋਟਕਪੂਰੇ ਦਰਜ ਕੀਤਾ ਹੈ ਜੀ, ਤੇ ਉਹਦੇ 'ਚ ਦੋ ਦੋਸ਼ੀ ਹੈਗੇ ਆ, ਦੋਵੇਂ ਕੋਟਕਪੂਰੇ ਦੇ ਹੈਗੇ ਆ। ਉਹਨਾਂ ਕੋਲ ਅਸੀਂ 90 ਗ੍ਰਾਮ ਹੈਰੋਇਨ ਫੜੀ ਹੈ। ਤੇ ਉਹ ਜਿਹੜੇ ਹੈਗੇ ਆ ਦੋਸ਼ੀ ਹੈਗੇ, ਇਹਨਾਂ ਤੇ ਅਸਲਾ ਐਕਟ ਦਾ ਤੇ ਐਕਸਾਈਜ਼ ਐਕਟ ਦੇ ਪਹਿਲਾਂ ਧਾਰੇ ਜਾਣੀ ਕਿ ਧਾਰਾਵਾਂ ਦੇ ਤਹਿਤ ਮੁਕੱਦਮੇ ਦਰਜ ਨੇ। ਇੱਕ ਦੇ ਤਾਂ ਬਠਿੰਡੇ ਥਾਣੇ, ਥਾਣਾ ਰਾਮਾ ਹੈਗਾ, ਉੱਥੇ ਦਰਜ ਹੈ। ਇੱਕ ਐਸਐਸਓਸੀ ਮੁਹਾਲੀ ਨੇ ਉਹਨਾਂ ਤੇ ਅਸਲਾ ਐਕਟ ਦਾ ਪਰਚਾ ਦਰਜ ਕੀਤਾ ਇਹ ਦੋਸ਼ੀ 'ਚ।